ਅਸੀਂ ਇਸ ਵਕਤ ਪਿੰਡ ਜਿਉਂਦ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਬਹੁਤ ਵੱਡੀ ਜ਼ਮੀਨੀ ਸੰਘਰਸ਼ ਕਾਨਫਰੰਸ ਜਿਹੜੀ ਹੈਗੀ ਹੈ ਉਹ ਹੋ ਰਹੀ ਹੈ, ਇਸ ਵਕਤ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਸਟੇਜ ਤੋਂ ਜਿਹੜੀ ਹੈ ਇਹ ਸ਼ੁਰੂ ਕੀਤੀ ਜਾ ਰਹੀ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਅੱਜ ਇੱਥੇ ਭਾਰੀ ਇਕੱਠ ਰੱਖਿਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਇਸ ਸਭਾ ਦੇ ਵਿੱਚ ਪੱਗਾਂ, ਪੀਲੀਆਂ ਪੱਗਾਂ ਅਤੇ ਜਿਹੜੀਆਂ ਬੀਬੀਆਂ ਦੀਆਂ ਪੀਲੀਆਂ ਚੁੰਨੀਆਂ ਦੇਖ ਰਹੇ ਹੋ ਕਿ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਇਕੱਠ ਕਿੰਨਾ ਹੋਏਗਾ। ਸੋ ਇਸ ਸਾਰੇ ਮਾਮਲੇ ਦੇ ਉੱਤੇ ਅਲੱਗ-ਅਲੱਗ ਕਿਸਾਨ ਜਿਹੜੇ ਨੇ ਸਾਡੇ ਨਾਲ ਨੇ। ਸੋ ਸਾਡੇ ਨਾਲ ਇਸ ਵਕਤ ਧਨੇਰ ਸਾਹਿਬ ਨੇ। ਧਨੇਰ ਸਾਹਿਬ, ਅੱਜ ਦਾ ਜਿਹੜਾ ਇਕੱਠ ਹੈਗਾ ਇਸ ਦੇ ਉੱਤੇ ਅਸੀਂ ਗੱਲ ਕਰਨਾ ਚਾਹਾਂਗੇ ਕਿ ਅੱਜ ਦਾ ਜਿਹੜਾ ਇਕੱਠ ਹੈ ਇਹਨੂੰ ਤੁਸੀਂ ਕਿਵੇਂ ਲੈ ਕੇ ਚੱਲ ਰਹੇ ਹੋ, ਅੱਜ ਦਾ ਭਾਰੀ ਇਕੱਠ ਜਿਹੜਾ?
ਦੇਖ, ਅੱਜ ਦਾ ਜਿਹੜਾ ਇਕੱਠ ਹੈ ਜ਼ਮੀਨ ਬਚਾਓ ਇਕੱਠ ਹੈ ਜੀ ਪਿੰਡ ਜਿਉਣ ਦੇ ਵਿੱਚ। ਅਸਲ ਦੇ ਵਿੱਚ ਇਹਨੂੰ ਪਿਛੋਕੜ ਦੇ ਵਿੱਚ ਜਾਈਏ ਵੀ ਜਿਹੜੀ ਇਹ ਜ਼ਮੀਨ ਜਦੋਂ ਅਸੀਂ ਸਾਡੇ ਬਜ਼ੁਰਗ ਇਹਦੇ ਮਾਲਕ ਬਣੇ ਆ, ਉਦੋਂ ਪਹਿਲਾਂ ਦੀ ਹਾਲਤ ਕੀ ਸੀ? ਉਦੋਂ ਪਹਿਲਾਂ ਦੀ ਹਾਲਤ ਇਹ ਸੀ ਵੀ ਜਗੀਰਦਾਰਾਂ ਦੇ ਗੁੰਡੇ ਜਬਰੀ ਸਾਤੋਂ ਮਿਹਨਤ ਕਰਾਉਂਦੇ ਸੀ। ਇੱਥੋਂ ਤੱਕ ਵੀ ਸਾਡੇ ਖੇਤਾਂ ਦੇ ਵਿੱਚੋਂ ਸਾਗ ਪੱਠੇ ਲਿਆਉਣੇ ਤਾਂ ਦੂਰ ਦੀ ਗੱਲ, ਅਸੀਂ ਮਤਲਬ ਮੂਲੀ ਗੰਨਾ ਵੀ ਨਹੀਂ ਸੀ ਲਿਆ ਸਕਦੇ। ਸਾਡੇ ਔਰਤਾਂ ਦੀ ਤਲਾਸ਼ੀ ਹੁੰਦੀ ਸੀ ਜਿਹੜੀਆਂ ਰੋਟੀ ਲੈ ਕੇ ਜਾਂਦੀਆਂ ਸੀ। ਉਹਨਾਂ ਦੀ ਮਤਲਬ ਲੜਾਈ ਲੜ ਕੇ, ਜਿਹੜੇ ਸੰਗਰਾਮੀ ਯੁੱਧ ਲੜ ਕੇ ਉਹਨਾਂ ਜ਼ਮੀਨਾਂ ਤੇ ਕਾਬਜ਼ ਹੋਏ, ਉਹਨਾਂ ਜਿੱਥੇ ਤਾਂ ਘਮਸਾਨੀ ਟੱਕਰਾਂ ਲੱਗੀਆਂ, ਖਾਸ ਕਰਕੇ ਉਦਾਹਰਨ ਦੇ ਤੌਰ ਤੇ ਕਿਸ਼ਨਗੜ੍ਹ ਵਰਗਾ ਇਲਾਕਾ ਜਿਹੜਾ 784 ਪਿੰਡ ਸੀ, ਉਹਨਾਂ ਦੇ ਵਿੱਚ ਜ਼ਗੀਰਦਾਰਾਂ ਨੂੰ ਭਜਾ ਕੇ ਸ਼ਹਿਰਾਂ 'ਚ ਵਾੜਤਾ। ਕਿਤੇ ਵੀ ਜ਼ਗੀਰਦਾਰੀ ਦਾ ਦਖਲ ਨਹੀਂ ਰਿਹਾ। ਪਰ ਜਿੱਥੇ ਥੋੜ੍ਹੀਆਂ ਜਿਹੀਆਂ ਜਿਹੜਾ ਪਿੰਡਾਂ ਦੇ ਵਿੱਚ ਨਰਮਾਈ ਰਹਿ ਗਈ, ਉੱਥੇ ਇਹਨਾਂ ਦੇ ਨਾਂ ਤੇ ਜ਼ਮੀਨਾਂ ਹਜੇ ਖੜੀਆਂ, ਉਹਨਾਂ ਨੂੰ ਪ੍ਰਾਪਤ ਕਰਨ ਦੇ ਲਈ ਅੱਜ ਇਹਨਾਂ ਦੇ ਪਿੱਛੇ ਕਾਰਪੋਰੇਟ ਘਰਾਣੇ ਖੜੇ ਆ। ਕਾਰਪੋਰੇਟ ਆ ਜਿਹੜੇ ਉਹ ਕਹਿੰਦੇ ਆ ਲਾਉਣ, ਉਹ ਇਕਜੁੱਟ ਕਰਕੇ ਮਤਲਬ ਜ਼ਮੀਨਾਂ ਖੋਹਣੀਆਂ ਚਾਹੁੰਦੇ ਆ। ਪਰ ਜਿਹੋ ਜਿਹਾ ਇੱਥੇ ਮਤਲਬ ਸੰਘਰਸ਼ ਚੱਲ ਰਿਹਾ ਪੰਜਾਬ ਦੇ ਵਿੱਚ, ਉਹਦੇ 'ਚ ਜ਼ਮੀਨਾਂ ਖੋਹਣੀਆਂ ਬਹੁਤ ਮੁਸ਼ਕਲ ਹੈ।
ਅੱਛਾ, ਇੱਕ ਚੀਜ਼ ਦੱਸੋ ਕਿ ਜਿਸ ਤਰ੍ਹਾਂ ਕਹਿੰਦੇ ਕਿ ਇਹਦੇ ਵਿੱਚ ਕਾਨੂੰਨੀ ਜਿਹੜੀ ਹੈ ਉਹ ਜਿਹੜੇ ਸਰਦਾਰ ਨੇ ਪੁਰਾਣੇ, ਉਹਨਾਂ ਦੇ ਹੱਕ 'ਚ ਜਿਹੜੇ ਕੁਝ ਫੈਸਲੇ ਆਏ ਆ, ਉਹਨੂੰ ਅਦਾਲਤ ਦੇ ਫੈਸਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਦੋਂ ਪਹਿਲਾਂ ਵੀ ਫੈਸਲਾ ਹੋਇਆ ਸੀ, ਉਦੋਂ ਇਹ ਹੋਇਆ ਸੀ ਵੀ ਇੱਕ ਤਿਹਾਈ ਹਿੱਸਾ ਮਤਲਬ ਜ਼ਗੀਰਦਾਰਾਂ ਨੂੰ ਛੱਡਿਆ ਸੀ, ਦੋ ਤਿਹਾਈ ਮੁਜ਼ਾਰਿਆਂ ਨੂੰ ਮਿਲ ਗਏ ਸੀ। ਉਹ ਜਿਹੜਾ ਫੈਸਲਾ ਹੋਇਆ ਉਹਦੀ ਰਹਿੰਦ ਖੂੰਹਦ ਤੇ ਪਿੰਡਾਂ 'ਚ ਹੈਗੀ ਆ, ਪਰ ਜਿੱਥੇ ਘਮਸਾਨੀ ਟੱਕਰਾਂ ਲੜ ਕੇ ਲੈ ਲਈ, ਉੱਥੋਂ ਜ਼ਗੀਰਦਾਰ ਦਫਾ ਕਰਤੇ। ਉਹ ਕਾਨੂੰਨੀ ਪੱਖ ਅਜੇ ਆਪਦੇ ਨਾਂ ਖੜਾਈ ਖੜੇ ਆ।
ਸੋ ਇਹ ਅੱਗੇ ਕਿੰਨੀ ਕੁ ਦੇਰ ਲੰਮਾ ਜਿਹੜਾ ਸੰਘਰਸ਼ ਚੱਲਣ ਦੀ ਉਮੀਦ ਹੈ?
ਇਹਦਾ ਮਤਲਬ ਦੇਖੋ, ਯੁੱਧਾਂ ਤੋਂ ਚੱਲਦਾ ਆ, ਯੁੱਧਾਂ ਤੱਕ ਚੱਲਦਾ ਰਹਿਣਾ। ਕਦੇ ਕੋਈ ਪੀੜ੍ਹੀ ਲੜਦੀ ਆ, ਜਿਹੜੀ ਪੀੜ੍ਹੀ ਨੇ ਜਿਉਣਾ ਉਹ ਲੜਦੀ ਰਹੂਗੀ।
ਜੀ, ਸੋ ਤੁਸੀਂ ਵਿਚਾਰ ਸੁਣੇ ਕਿਸਾਨ ਆਗੂਆਂ ਦੇ। ਇਸ ਦੇ ਨਾਲ ਹੀ ਸਾਡੇ ਨਾਲ ਰੁਲਦੂ ਸਿੰਘ ਮਾਨਸਾ ਹੋਰੀ ਵੀ ਜਿਹੜੇ ਨੇ ਇਸੇ ਹੀ ਇਕੱਠ ਦੇ ਵਿੱਚ ਮੌਜੂਦ ਨੇ। ਆਪਾਂ ਉਹਨਾਂ ਦੇ ਨਾਲ ਵੀ ਜਿਹੜੀ ਆ ਅੱਜ ਇਸ ਗੱਲਬਾਤ ਨੂੰ ਅੱਗੇ ਲੈ ਕੇ ਚੱਲਦੇ ਹਾਂ, ਕਿਉਂਕਿ ਉਹਨਾਂ ਦੀ ਸਿਹਤ ਨੂੰ ਦੇਖਦੇ ਹੋਏ ਜਿਹੜਾ ਆਪਾਂ ਅੱਜ ਦੀ ਇਹ ਗੱਲਬਾਤ ਹੈ ਉਹਨਾਂ ਦੇ ਨਾਲ ਬੈਠ ਕੇ ਕਰਦੇ ਹਾਂ। ਰੁਲਦੂ ਸਿੰਘ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ੍ਰੀ ਅਕਾਲ ਜੀ।
ਅੱਜ ਦੇ ਇਸ ਇਕੱਠ ਤੇ ਅੱਜ ਦੇ ਸੰਘਰਸ਼ ਨੂੰ ਕਿਵੇਂ ਲੈ ਕੇ ਚੱਲਦੇ?
ਮੇਰੀ ਸਮਝ ਮੁਤਾਬਕ ਸਾਡਾ ਇਹ ਪੰਜਵਾਂ ਸੰਘਰਸ਼ ਹੈ ਜ਼ਮੀਨੀ ਘੋਲ, ਜੇ ਵੱਡ ਵਡੇਰੇ ਤੋਂ ਮੈਂ ਤੁਹਾਡੇ ਚੇਤੇ ਕਰਾ ਦਾਂ, ਇਹ ਪੰਜਵਾਂ ਹੈ। ਦਿੱਲੀ 'ਚ ਅਸੀਂ ਜੇ ਕਹਿ ਦਈਏ ਚੌਥਾ ਲੜ ਕੇ ਆਏ ਆ, ਜਿਹੜੇ ਤਿੰਨੇ ਕਾਲੇ ਕਾਨੂੰਨ ਆਏ ਸੀ, ਉਹ ਤੇ ਬਾਕਾਇਦੇ ਮੋਦੀ ਨੂੰ ਮਾਫੀ ਮੰਗਣੀ ਪਈ ਵੀ ਮੈਂ ਸਮਝਾ ਨਹੀਂ ਸਕਿਆ। ਤੇ ਜਿੰਨਾ ਸਾਲ ਸਾਡਾ ਅੰਦੋਲਨ ਚੱਲਿਆ, ਜਦੋਂ ਵੀ ਵੋਟਾਂ ਪਈਆਂ, ਹਰ ਇੱਕ ਸਟੇਟ ਦੇ ਵਿੱਚ ਤੁਸੀਂ ਆਪ ਕੱਢ ਕੇ ਦੇਖ ਲਓ, ਮੋਦੀ ਹਾਰਿਆ। ਤੇ ਹੁਣ ਵੀ ਅੰਦੋਲਨ ਚੱਲਦੇ ਨੂੰ ਸਾਲ ਹੋ ਗਿਆ, ਜਿੰਨੀਆਂ ਸਟੇਟਾਂ 'ਚ ਮੋਦੀ ਜਿੱਤਿਆ। ਜਿੰਨਾ ਚਿਰ ਅਸੀਂ ਏਕਤਾ ਨਹੀਂ ਕਰਦੇ, ਓਨਾ ਚਿਰ ਅਸੀਂ ਮੋਦੀ ਨੂੰ ਹਰਾ ਨਹੀਂ ਸਕਦੇ। ਅਸੀਂ ਏਕਤਾ ਕੰਨੀ ਹੱਥ ਵਧਾਉਂਦੇ ਰਹਾਂਗੇ। ਇਹ ਹੈ ਗੱਲ। ਇਹ ਅੰਦੋਲਨ ਦਾ ਵੀ ਇਕੱਲੇ ਇਸ ਪਿੰਡ ਦਾ ਮਸਲਾ ਨਹੀਂ, ਇਹ 785 ਪਿੰਡਾਂ ਦਾ ਮਸਲਾ ਹੈ। ਉੱਥੇ ਵੀ ਜ਼ਮੀਨ ਕਿਸਾਨਾਂ, ਕਬਜ਼ਾ ਕਿਸਾਨਾਂ ਦਾ ਹੈ, ਜ਼ਮੀਨ ਸਰਦਾਰਾਂ ਦੇ ਨਾਂ ਹੈ। ਇਹ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਇਹਨਾਂ ਨੂੰ ਪੈਰ ਧਰਨ ਦੇ ਦਾਂਗੇ, ਇਹ ਤਾਂ ਬਿਲਕੁਲ ਨਹੀਂ ਹੋ ਸਕਦਾ। ਉਦੋਂ ਜੇ ਮੈਂ ਪਹਿਲਾਂ ਵੀ ਇੱਥੇ ਸਟੇਜ ਤੇ ਬੋਲ ਗਿਆ, ਕੱਲਾ ਧੰਨਾ ਭਗਤ ਇਹ ਕੰਮ ਕਰ ਸਕਦਾ ਹੈ, ਬੰਦਾ ਸਿੰਘ ਬਹਾਦਰ ਕਰ ਸਕਦਾ ਹੈ, ਸਾਡੀ ਲਾਲ ਪਾਰਟੀ ਕਰ ਸਕਦੀ ਹੈ, ਜਦੋਂ ਮੁਜ਼ਾਹਰਾ ਲਹਿਰ ਚੱਲੀ ਹੈ। ਅਸੀਂ ਦਿੱਲੀ 'ਚ ਬਹਿ ਕੇ ਸਰਕਾਰ ਦਾ ਨੱਕ ਮੋੜ ਸਕਦੇ ਹਾਂ। ਜੇ ਕੱਲਾ ਧੰਨਾ ਭਗਤ ਕਰ ਸਕਦਾ ਹੈ, ਜ਼ਮੀਨ ਲੈ ਸਕਦਾ ਹੈ, ਸਾਰਾ ਕੁਝ ਲੈ ਸਕਦਾ ਹੈ। ਅੱਜ ਅਸੀਂ ਕਿੰਨੇ ਧੰਨੇ ਆ, ਧੰਨੇ ਦੇ ਮਾਲਕ ਬੈਠੇ ਹਾਂ, ਸਵਾਲ ਹੀ ਨਹੀਂ ਪੈਦਾ ਜ਼ਮੀਨ 'ਚ ਪੈਰ ਧਰਨ ਦੇ ਦਾਂਗੇ। ਜੋ ਜਥੇਬੰਦੀ ਐਲਾਨ ਕਰੂਗੀ, ਮੇਰੀ ਜਥੇਬੰਦੀ ਨਾਲ ਰਹੂਗੀ।
ਅੱਛਾ, ਅਦਾਲਤੀ ਜਿਹੜਾ ਹੈਗਾ ਪ੍ਰਕਿਰਿਆ ਨੂੰ ਤੁਸੀਂ ਕਿਵੇਂ ਲੈ ਕੇ ਚੱਲਦੇ ਹੋ?
ਅਦਾਲਤਾਂ ਅਦੂਲਤਾਂ ਨੂੰ ਅਸੀਂ ਕਿਸੇ ਨੂੰ ਨਹੀਂ ਮੰਨਦੇ, ਠੀਕ ਹੈ ਨਾ ਗੱਲ? ਮੈਂ ਇੱਕ ਬੇਨਤੀ ਕਰਕੇ ਆਇਆ, ਇਹ ਕੋਈ ਹੋਰ ਲੜਾਈ ਨੂੰ ਮੁੱਲ ਨਾ ਲਵੇ। ਸਰਦਾਰ ਤਾਂ ਪੈਰ ਧਰ ਨਹੀਂ ਸਕਦੇ, ਕੋਈ ਹੋਰ ਚਾਂਭਲਿਆ ਬੰਦਾ ਆ ਕੇ ਲੜਾਈ ਮੁੱਲ ਲਊਗਾ, ਆਪਦੀ ਜਾਨ ਨੂੰ ਖਤਰੇ 'ਚ ਪਾਊਗਾ, ਸਵਾਲ ਹੀ ਨਹੀਂ ਪੈਦਾ। ਅਦਾਲਤਾਂ ਨੇ ਕਦੇ ਸਾਡੇ ਹੱਕ 'ਚ ਕੋਈ ਫੈਸਲਾ ਨਹੀਂ ਦੇਣਾ। ਉਹ ਦਿੰਦੀਆਂ ਅਡਾਨੀਆਂ ਅੰਬਾਨੀਆਂ ਦੇ ਹੱਕ 'ਚ ਫੈਸਲਾ, ਉਹ ਦਿੰਦੀਆਂ ਜਗੀਰਦਾਰਾਂ ਦੇ ਹੱਕ 'ਚ ਫੈਸਲਾ। ਠੀਕ ਹੈ, ਜੇ ਕੋਈ ਵਧੀਆ ਅਦਾਲਤ ਹੈ, ਸਤਿਕਾਰਯੋਗ ਹੈ, ਸਾਡੇ ਹੱਕ 'ਚ ਫੈਸਲਾ ਦੇਊ, ਉਹਦਾ ਅਸੀਂ ਧੰਨਵਾਦ ਕਰਾਂਗੇ।
ਸੋ ਗੱਲ ਰੁਲਦੂ ਸਿੰਘ ਮਾਨਸਾ ਹੋਰਾਂ ਦੀ ਤੁਸੀਂ ਸੁਣੀ। ਇਸ ਗੱਲਬਾਤ ਦੇ ਉੱਤੇ ਤੁਸੀਂ ਕਿੰਨਾ ਕੁ ਸਹਿਮਤ ਹੋ, ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਦੇਣਾ।